The live Katha TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰ ਲੈਂਦੇ ਹਾਂ, ਪੰਜਾਬ 'ਚ ਚੋਣਾਂ ਦੇ ਨਤੀਜੇ ਪਹਿਲਾਂ ਹੋਏ ਲੀਕ, ਭਾਜਪਾ ਲਿਜਾ ਰਹੀ ਹੈ 8 ਸੀਟਾਂ, ਅੰਮ੍ਰਿਤਪਾਲ ਦੇ ਨਾਲ ਹੋ ਰਿਹਾ ਸਮਝੌਤਾ। ਇਸ ਦਾ ਸੱਚ ਕੀ ਹੈ, ਪਰਦਾ ਫਾਸ਼ ਕਰਾਂਗੇ। ਇਸ ਸੱਚਾਈ ਦਾ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ, ਅਸਲ ਸੱਚ ਕੀ ਹੈ। ਗੱਲ ਕਰਦੇ ਹਾਂ, ਜਿੱਥੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, 13 ਸੀਟਾਂ ਤੇ ਚੋਣਾਂ ਹੋਈਆਂ ਨੇ, ਉਸ ਤੋਂ ਬਾਅਦ ਲਗਾਤਾਰ ਕੁਝ ਖੁਲਾਸੇ ਜਿਹੜੇ ਨੇ ਹੋ ਰਹੇ ਨੇ। ਸੋ ਆਖਰਕਾਰ ਐਗਜ਼ਿਟ ਪੋਲ ਵੀ ਸਾਹਮਣੇ ਆ ਚੁੱਕਿਆ ਹੈ। ਐਗਜ਼ਿਟ ਪੋਲ ਦੇ ਮੁਤਾਬਕ ਤੁਹਾਡੇ ਨਾਲ ਸਾਂਝੀ ਕਰ ਦੇਵਾਂ ਜਾਣਕਾਰੀ ਕਿ 1 ਤੋਂ 2 ਸੀਟਾਂ ਅਕਾਲੀ ਦਲ ਨੇ ਤੇ 1 ਤੋਂ 4 ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੇ ਤੇ 2 ਸੀਟਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਜਿਹੜੇ ਆਜ਼ਾਦ ਉਮੀਦਵਾਰ ਨੇ, ਹੋ ਸਕਦਾ ਹੈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਔਰ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਆਜ਼ਾਦ ਦੋ ਇਹ ਹੋ ਸਕਦੇ ਨੇ ਤੇ ਬਾਕੀ ਜੇ ਗੱਲ ਕਰੀਏ ਤਾਂ ਬੀਜੇਪੀ ਨੂੰ ਕੁਝ ਕੁ ਸੀਟਾਂ ਜਿਹੜੀਆਂ ਆ ਰਹੀਆਂ ਨੇ। ਪਰ ਇਸ ਦੇ ਵਿਚਾਲੇ ਇੱਕ ਅਫਵਾਹ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੇ ਸਾਰਿਆਂ ਨੂੰ ਹੀ ਚੌਂਕਾ ਦਿੱਤਾ ਹੈ, ਜਿਸ ਨੇ ਸਾਰਿਆਂ ਦੇ ਜਿਹੜੇ ਨੇ ਰੌਂਗਟੇ ਖੜੇ ਕਰ ਦਿੱਤੇ ਨੇ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ ਜਿਸ ਤਰ੍ਹਾਂ ਚੋਣਾਂ ਹੋ ਨਿਬੜੀਆਂ ਨੇ, ਨਤੀਜੇ ਤੋਂ ਪਹਿਲਾਂ ਹੀ ਕੁਝ ਲੋਕਾਂ ਦੇ ਵੱਲੋਂ ਅਫਵਾਹ ਫੈਲਾਈ ਜਾ ਰਹੀ ਹੈ ਕਿ ਆਖਰ 8 ਸੀਟਾਂ ਤੇ ਭਾਜਪਾ ਜਿੱਤ ਰਹੀ ਹੈ। ਪੰਜਾਬ ਦੀਆਂ ਉਹ 8 ਸੀਟਾਂ ਕਿਹੜੀਆਂ-ਕਿਹੜੀਆਂ ਸੀਟਾਂ ਨੇ, ਇਸ ਦੇ ਬਾਰੇ ਕੁਝ ਵੀ ਨਹੀਂ ਦੱਸਿਆ ਜਾ ਰਿਹਾ, ਪਰ ਆਖਰਕਾਰ ਇੱਕ ਗਲਤ ਜਾਣਕਾਰੀ ਜਿਹੜੀ ਹੈ ਦਿੱਤੀ ਜਾ ਰਹੀ ਹੈ ਕਿ 8 ਸੀਟਾਂ ਤੇ ਬੀਜੇਪੀ ਕਾਬਜ਼ ਹੋ ਰਹੀ ਹੈ, 8 ਸੀਟਾਂ ਬੀਜੇਪੀ ਜਿੱਤ ਰਹੀ ਹੈ ਤੇ ਬਾਕੀ ਸੀਟਾਂ ਜਿਹੜੀਆਂ ਅਦਰਸ ਦੇ ਲਈ ਖਾਲੀ ਹੋ ਚੁੱਕੀਆਂ ਨੇ। ਸੋ ਆਖਰ ਉਹਨਾਂ ਸੀਟਾਂ ਤੇ ਕੋਈ ਵੀ ਜਿਹੜਾ ਹੈ ਕਾਬਜ਼ ਹੋ ਸਕਦਾ ਹੈ, ਬਾਕੀ 5 ਸੀਟਾਂ ਤੇ ਕੋਈ ਵੀ ਆ ਸਕਦਾ ਹੈ। ਸੋ ਲੇਕਿਨ 13 ਲੋਕ ਸਭਾ ਸੀਟਾਂ ਤੇ ਭਾਜਪਾ ਕਾਬਜ਼ ਹੋ ਰਹੀ ਹੈ, ਇਹ ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ। ਔਰ ਦੂਸਰੀ ਖਬਰ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਬੀਜੇਪੀ ਦੇ ਨੇ, ਸੋ ਆਖਰ ਭਾਈ ਅੰਮ੍ਰਿਤਪਾਲ ਸਿੰਘ ਬੀਜੇਪੀ ਦੇ ਨਾਲ ਸਮਝੌਤਾ ਕਰਕੇ ਚੋਣ ਲੜੇ ਨੇ, ਬੀਜੇਪੀ ਦੇ ਨਾਲ ਉਹਨਾਂ ਦਾ ਸਮਝੌਤਾ ਹੈ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵੀ ਇਲਜ਼ਾਮ ਲਾਏ ਸੀ ਕਿ ਆਖਰ ਨਾਮਜ਼ਦਗੀ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਦੀ ਗਲਤ ਹੈ, ਪਰ ਏਜੰਸੀਆਂ ਨੇ ਉਹਨਾਂ ਨੂੰ ਚੋਣ ਲੜਨ ਲਈ ਜਿਹੜਾ ਇੱਥੋਂ ਕਿਹਾ ਹੋਇਆ ਹੈ, ਏਜੰਸੀਆਂ ਦੀ ਸ਼ਹਿ ਤੇ ਅੰਮ੍ਰਿਤਪਾਲ ਚੋਣ ਲੜ ਰਹੇ ਨੇ, ਆਰਐਸਐਸ ਦੇ ਤਰਫੋਂ ਅੰਮ੍ਰਿਤਪਾਲ ਚੋਣ ਲੜ ਰਹੇ ਨੇ, ਇਦਾਂ ਦੀਆਂ ਗਲਤ ਜਾਣਕਾਰੀਆਂ ਜਿਹੜੀਆਂ ਨੇ ਫੈਲਾਈਆਂ ਜਾ ਰਹੀਆਂ ਨੇ। ਪਰ ਇੱਕ ਸਭ ਤੋਂ ਵੱਡੀ ਜਾਣਕਾਰੀ ਜਿਹੜੀ ਇਹ ਹੈ ਕਿ ਇਹ ਸਭ ਕੁਝ ਝੂਠ ਹੈ, ਭਾਈ ਅੰਮ੍ਰਿਤਪਾਲ ਸਿੰਘ ਇਦਾਂ ਕਦੇ ਵੀ ਨਹੀਂ ਕਰ ਸਕਦੇ ਨੇ। ਬੀਜੇਪੀ ਜਿਸ ਨੇ ਐਨਐਸਏ ਲਾਇਆ ਹੋਵੇ ਸੈਂਟਰ ਗਵਰਨਮੈਂਟ ਨੇ ਸੂਬਾ ਸਰਕਾਰ ਦੇ ਨਾਲ ਮਿਲ ਕੇ, ਸੋ ਕੀ ਉਹਨਾਂ ਦੇ ਨਾਲ ਸਮਝੌਤਾ ਹੋ ਸਕਦਾ ਹੈ? ਕਦੇ ਵੀ ਨਹੀਂ। ਸੋ ਆਖਰ ਜੇ ਸਮਝੌਤਾ ਸੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹ ਉਹਨਾਂ ਦੀ ਟਿਕਟ ਤੋਂ ਚੋਣ ਲੜ ਸਕਦੇ ਸੀ ਖਡੂਰ ਸਾਹਿਬ ਤੋਂ, ਪਰ ਉਹਨਾਂ ਨੇ ਆਜ਼ਾਦ ਜਿਹੜੀ ਹੈ ਉਥੋਂ ਨਾਮਜ਼ਦਗੀ ਦਰਜ ਕੀਤੀ ਹੈ। ਇਹ ਸਭ ਕੁਝ ਜਿਹੜਾ ਝੂਠ ਹੈ, ਸਭ ਕੁਝ ਕਲੀਅਰ ਹੋ ਜਾਏਗਾ 4 ਤਰੀਕ ਨੂੰ ਜਦੋਂ ਰਿਜ਼ਲਟ ਆਉਣਗੇ ਤੇ ਸਭ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਨਿਬੜੇਗਾ। ਸੋ ਲਾਈਵ ਕਥਾ ਟੀਵੀ ਚੈਨਲ ਦੇ ਨਾਲ ਜੁੜੇ ਰਹੋ ਜੀ, ਧੰਨਵਾਦ।